ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਮੁਬਾਰਕਾਂ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ। ਸਤਿ ਸ਼੍ਰੀ ਅਕਾਲ।
ਭਾਗਾਂ ਵਾਲਾ ਦਿਨ ਚੜ੍ਹਿਆ।
ਹਾਂ, ਬਿਲਕੁਲ ਬਿਲਕੁਲ, ਇਹ ਪੂਰੀ ਡਿਵੈਲਪਮੈਂਟ ਹੋ ਜੂ ਇਸ ਏਰੀਆ ਦੀ।
ਸੀਵਰੇਜ ਪੈ ਗਿਆ ਜੀ, ਬਸ ਵਾਟਰ ਵਰਕਸ ਦਾ।
ਤੇ ਕਿੱਥੋਂ ਆਪਣਾ ਮਹਿਕਮਾ ਨਹੀਂ ਆਇਆ ਨਾਲ? ਤੇ ਠੇਕੇਦਾਰ ਕਿਹੜੇ ਆ?
ਜਵਾਹਰ ਸਿੰਘ ਹੈ ਜੀ ਉਹ।
ਆਇਆ?
ਹਾਂਜੀ।
ਆਇਆ, ਠੀਕ ਹੈ।
ਆ ਨਿਸ਼ਾਨ ਲਵਾ ਕੇ ਗਏ ਹੋਣੇ।
ਅੱਛਾ, ਠੀਕ ਹੈ।
ਕਲੀ ਪਵਾਤੀ ਨੇ।
ਇੱਥੇ 30 60 ਹੈ ਜੀ, ਇਹ ਡੇਢ ਪਲਾਟ ਇਹਨਾਂ ਨੇ ਦਾਨ ਕੀਤਾ ਸੀ ਆਪਾਂ ਨੂੰ ਜੀ।
ਅੱਛਾ, ਇੱਧਰ ਨੂੰ ਬਣੂਗਾ?
ਹਾਂਜੀ, ਫਰੰਟ ਇੱਧਰਲਾ।
ਆਹੀ ਬਣੂਗਾ?
ਹਾਂਜੀ, ਠੀਕ। ਸੀਵਰੇਜ ਪੈ ਗਿਆ ਜੀ ਇੱਥੇ, ਵਾਟਰ ਵਰਕਸ ਦਾ ਆਪਣਾ।
ਚਲੋ, ਬਹੁਤ ਵਧੀਆ, ਬਹੁਤ ਵਧੀਆ। ਚਲੋ ਜੀ, ਬਹੁਤ ਮੁਬਾਰਕ।
ਆ ਮੂੰਹ ਮਿੱਠਾ ਕਰਾਓ।
ਰੱਖਣਾ ਥੱਲੇ?
ਹਾਂ, ਲੱਖ।
ਨਾਲ ਇੱਥੋਂ ਗੰਦ ਚੱਕਿਆ ਜਾਊਗਾ।
ਹਾਂਜੀ ਹਾਂਜੀ, ਸਾਰਾ ਹੀ, ਇਹ ਤਾਂ ਛੱਪੜ ਬਣਦਾ ਸੀਗਾ ਜੀ ਇੱਥੇ। ਇਹ ਤਾਂ ਤੁਸੀਂ ਬਾਰਿਸ਼ਾਂ ਦੇ ਦਿਨਾਂ ਚ।
ਇਹ ਹੈ ਜੀ ਉਹ।
ਅੱਛਾ, ਠੀਕ ਹੈ, ਠੀਕ ਹੈ। ਇਹਨਾਂ ਨੇ ਕੰਮ ਕਰਨਾ?
ਨਹੀਂ ਨਹੀਂ ਜੀ,
ਕੰਮ ਤਾਂ ਉਹ ਫਿਰ ਕੈਂਸਲ ਕਰਤਾ ਸੀ।
ਕੈਂਸਲ
ਕੰਟਰੈਕਟਰ ਨੇ ਕਰਨਾ ਜੀ, ਇਹਨਾਂ ਨੇ ਜਗ੍ਹਾ ਦਾਨ ਦਿੱਤੀ ਹਸਪਤਾਲ ਵਾਸਤੇ।
ਇੱਕ ਇਹਦੇ
ਬਹੁਤ ਸ਼ੁਕਰੀਆ, ਬਹੁਤ ਵਧੀਆ।
ਇਹ ਦੋਸਤ ਹੀ ਸੀਗੇ ਜੀ, ਇਹਨਾਂ ਨੂੰ ਮੈਂ
ਅੱਛਾ।
ਉਹ ਫਿਰ ਹੀਲਾ ਮੈਂ ਤੇ ਹਰਮੇਲ ਨੇ ਮਾਰਿਆ।
ਅੱਛਾ।
15 ਲੱਖ ਦੀ ਥਾਂ ਇਹਨਾਂ ਨੇ ਵਿਚਾਰਿਆਂ ਨੇ ਦਾਨ ਦਿੱਤੀ ਆਪਾਂ ਨੂੰ।
ਬਹੁਤ ਵਧੀਆ ਐਫਰਟ, ਮਿਲ ਜੁਲ ਕੇ ਹੀ ਹੁੰਦਾ ਸਾਰਾ।
ਕੰਮ ਹੀ ਕੀਤਾ।
ਹਾਂ, ਵੱਡੇ ਜਿਗਰੇ ਵਾਲੇ।
ਨਹੀਂ, ਦਲੇਰ ਆ ਜੀ।
ਨਹੀਂ, ਫਿਰ ਉਹ ਤਾਂ ਸਾਰੀ ਉਮਰ ਦੀਆਂ ਅਸੀਸਾਂ ਲੈ ਲਈਆਂ ਤੁਸੀਂ।
ਚਲੋ, ਮਹੱਲੇ ਦਾ ਬਣ ਜੂਗਾ ਵਧੀਆ।
ਹਾਂ, ਇਹ ਤਾਂ ਕਿੰਨੇ ਲੋਕਾਂ ਦੀ ਜ਼ਿੰਦਗੀ ਉਹ ਬਣੂਗੀ। ਹੈਂ?
ਮੈਂ ਕਿਹਾ ਜੀ ਉਦਘਾਟਨ ਕਰਾਉਣਾ ਹੋਇਆ, ਇਹਨਾਂ ਨਾਲ ਖਾਣਾ।
ਇਹਨਾਂ ਦਾ ਨਾਲ ਖਾਣਾ, ਬਿਲਕੁਲ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਆ ਜਾਓ, ਆ ਜਾਓ, ਆਓ ਜੀ, ਆਓ ਜੀ। ਕੀ ਹਾਲ?
ਧੰਨਵਾਦ ਤੁਹਾਡਾ, ਸਾਡਾ ਮਹੱਲੇ ਦਾ
ਤੁਹਾਨੂੰ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।
ਨਾਮਧਾਰੀ ਜਵੈਲਰ।
ਅੱਛਾ, ਠੀਕ ਹੈ, ਠੀਕ ਹੈ। ਹਾਂਜੀ। ਨਹੀਂ, ਚਾਹ ਫਿਰ ਪੀਵਾਂਗੇ ਜਦੋਂ ਇਹ ਬਣ ਗਿਆ ਨਾ, ਤੇ ਫਿਰ ਆਪਾਂ ਇਕੱਠੇ ਬਹਿ ਕੇ ਚਾਹ ਪੀਵਾਂਗੇ।
ਇੱਥੇ ਨਾ ਜੀ ਨਾਲ ਆਪਣੇ ਧਰਮਸ਼ਾਲਾ ਜੀ ਕਿ ਅਨਕੰਪਲੀਟ ਆ, ਪਹਿਲਾਂ ਆਪਾਂ ਗੱਲ ਵੀ ਕੀਤੀ ਸੀ। ਇਹ ਨਾਲ ਹੀ ਉਹਦੇ ਆਰਓ ਸ਼ੈੱਡ ਸ਼ੁੱਡ ਪਿਆ ਵਾ ਜੀ।
ਹਾਂ।
ਉਹ ਖਰਾਬ ਹੋ ਗਿਆ ਸੀਗਾ ਜੀ ਆਰਓ, ਕਾਫੀ ਅਕਾਲੀ ਗਵਰਨਮੈਂਟ ਲੱਗਿਆ ਸੀ। ਉਹ ਆਪਾਂ ਚਲਾਉਣਾ ਹੈ ਜੀ ਉੱਥੇ ਇੱਕ ਧਰਮਸ਼ਾਲਾ ਜੀ। ਉਹ ਸਾਰੇ ਲੋਕਾਂ ਨਹੀਂ ਪੁੰਨ ਲੱਗਣਾ ਜੀ।
ਆਰਓ ਚਲਾਉਣਾ। ਨਹੀਂ, ਰਿਪੇਅਰ ਨਾਲ ਚੱਲ ਜੂ ਕੰਮ?
ਚੱਲ ਜੂ, ਹਾਂਜੀ, ਉਹ ਬਣੀ ਵੀ ਹੈ, ਬਿਲਡਿੰਗ ਬਣੀ ਵੀ ਹੈ, ਬਸ ਉਹ ਬਿਜਲੀ ਦੀ ਫਿਟਿੰਗ ਹੋਣ ਵਾਲੀ ਹੈ ਤੇ ਟੈਂਟ ਟੁੱਟ ਦਾ ਸਮਾਨ ਤੇ ਭਾਂਡੇ ਭੁੰਡੇ ਮਿਲ ਜਾਣ ਜੀ ਸਾਰੇ।
ਆਪਣਾ ਕੈਂਪ ਵੀ ਲੱਗਾ ਜੀ ਵਧੀਆ।
ਕੈਂਪ ਆਪਾਂ ਲਾਇਆ ਸੀ ਇੱਕ ਵਾਰੀ, ਆਪਾਂ ਜਦੋਂ ਤੁਸੀਂ ਆਏ ਵੀ ਸੀ ਤੇ ਵਿਜ਼ਿਟ।
ਸੁਵਿਧਾ ਕੈਂਪ ਲਾਇਆ ਹੋਣਾ।
ਹਾਂਜੀ ਹਾਂਜੀ, ਉਹ ਵਧੀਆ ਜੀ, ਰਨਿੰਗ 'ਚ ਹੀ ਹੈ ਜੀ ਬਸ।
ਤੁਸੀਂ ਕਹਿੰਦੇ ਵੀ ਧਰਮਸ਼ਾਲਾ ਨੂੰ ਵੀ ਅਪਗ੍ਰੇਡ ਕਰੋ ਤੇ ਆਰਓ ਚਲਾਓ, ਦੋ ਚੀਜ਼ਾਂ।
ਹਾਂਜੀ, ਦੋਨੇ ਚੀਜ਼ਾਂ ਜ਼ਰੂਰਤ ਹੈ।
ਇਹ ਤਾਂ ਮੰਤਰੀ ਸਾਹਿਬ ਗੱਲ ਕਰਨਗੇ, ਇੱਕ ਮਿੰਟ, ਮੰਤਰੀ ਸਾਹਿਬ ਗੱਲ ਕਰਨਗੇ।
ਟਰਾਂਸਫਾਰਮਰ ਇੱਕ ਹੋਰ ਲਵਾ ਦਿਓ ਮੈਡਮ, ਇਹ ਬਹੁਤ ਇੱਧਰ ਦਿੱਕਤ ਬਹੁਤ ਆਉਂਦੀ ਹੈ।
ਟਰਾਂਸਫਾਰਮਰ ਦੀ ਲੋੜ ਹੈ?
ਕਰਵਾਉਣਾ, ਇਹ ਲਿਖ ਕੇ ਦਿੱਤਾ ਹੋਇਆ ਜੀ।
ਦਿੱਤਾ ਹੋਇਆ?
ਹਾਂਜੀ, ਲਿਖ ਕੇ ਦਿੱਤਾ।
ਮੈਡਮ, ਬਹੁਤ ਦਿੱਕਤ ਆਉਂਦੀ
ਮੈਂ ਕਹਿੰਦੀ ਕਰਨੀ ਮੈਂ।
ਕੀ ਉਹਨਾਂ
ਨੂੰ ਫੋਨ ਮਾਰ।
ਹੈਗਾ ਜੀ।
ਤੇ ਉਦੋਂ ਰੇਟ
ਗੱਲ ਮੁੱਕਦੀ ਹੈ, ਜਿਹੜਾ ਕੋਈ ਬੋਲਦਾ ਤੇ ਉਹਦੇ ਕੋਲ 20 25 ਜਾਣੇ ਜਾ ਕੇ ਉਹਦੇ ਗਲ ਪੈ ਜਾਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਜੇ ਮਹੱਲੇ ਵਾਲਾ ਕਹਿੰਦੇ ਆ ਤਾਂ ਡਰਦੇ, ਹਾਂਜੀ, ਬੋਲਦਾ।
ਹਰਮੇਲ, ਮੈਨੂੰ ਦੱਸ ਦੀ ਜਦੋਂ ਇੱਧਰ ਫੋਨ। ਆਹ ਦੇਖੋ, ਕਿਹੜੇ ਬਦਮਾਸ਼ ਆ ਤੁਸੀਂ ਚੱਕ ਦਿਓ ਜਿਹੜੇ ਬਦਮਾਸ਼।
ਆ ਨੰਬਰ ਕੋਕੇ ਆ।
ਆ ਲਿਖ ਲਓ।